ਸਾਲ 1911 ਦੇ ਵਿੱਚ ਇਟਾਲੀਅਨ ਰੇਲ ਕੰਪਨੀ, ਜਿਹਦਾ ਨਾਮ ਯੂਨਾਈਟੀ ਹੁੰਦਾ ਹੈ, ਯੂਨਾਈਟੀ ਕੰਪਨੀ ਇੱਕ ਰੇਲ ਤਿਆਰ ਕਰਦੀ ਹੈ, ਜਿਹੜੀ ਕਿ ਪਹਿਲੇ ਦਿਨ ਪੈਰਿਸ ਤੋਂ ਵਿਆਨਾ ਰਵਾਨਾ ਹੋਣੀ ਹੁੰਦੀ ਹੈ ਤੇ ਜਿਹ 'ਚ ਕਿ 106 ਲੋਕਾਂ ਦੇ ਬੈਠਣ ਦੀ ਕਪੈਸਿਟੀ ਹੁੰਦੀ ਹੈ। ਯੂਨਾਈਟੀ ਕੰਪਨੀ ਲੋਕਾਂ ਨੂੰ ਇਹ ਕਹਿੰਦੀ ਹੈ ਕਿ ਜਿਹੜੇ ਪਹਿਲੇ 106 ਵਿਅਕਤੀ ਇਹ 'ਚ ਸਫ਼ਰ ਕਰਨਗੇ, ਉਹਨਾਂ ਦਾ ਸਫ਼ਰ ਬਿਲਕੁਲ ਫ੍ਰੀ ਹੋਵੇਗਾ, ਉਹਨਾਂ ਤੋਂ ਕੋਈ ਵੀ ਕਿਰਾਇਆ ਨਹੀਂ ਲਿਆ ਜਾਵੇਗਾ। ਤੇ ਦਿਨ ਆਉਂਦਾ ਹੈ 14 ਜੁਲਾਈ 1911, ਦੁਪਹਿਰੇ 3:45 ਮਿੰਟਾਂ ਤੇ ਇਹ ਰੇਲ ਨੰਬਰ 4, ਜਿਹੜੀ ਕਿ ਪੈਰਿਸ ਦੇ ਇੱਕ ਸਟੇਸ਼ਨ ਗ੍ਰੈਂਡ ਡੀ ਲੋਨ ਤੋਂ ਵਿਆਨਾ ਲਈ ਰਵਾਨਾ ਹੁੰਦੀ ਹੈ। ਵਿਆਨਾ ਸ਼ਹਿਰ ਹੈ ਜਿਹੜਾ ਹੁਣ ਆਸਟਰੀਆ ਦੇ ਵਿੱਚ ਪੈਂਦਾ ਹੈ। ਤੇ ਜਦੋਂ 3:45 ਮਿੰਟਾਂ ਤੇ ਇਹ ਟ੍ਰੇਨ ਵਿਆਨਾ ਲਈ ਰਵਾਨਾ ਹੁੰਦੀ ਹੈ, ਤਾਂ ਇਹ ਟ੍ਰੇਨ ਦੇ ਮੂਹਰੇ ਇੱਕ ਭਾਰੀ ਇੰਜਣ ਹੁੰਦਾ ਹੈ, ਜਿਹੜਾ ਕਿ ਭਾਫ ਨਾਲ ਚੱਲਦਾ ਹੈ, ਤੇ ਪਿੱਛੇ ਇਹਦੇ ਤਿੰਨ ਡੱਬੇ ਹੁੰਦੇ ਨੇ। ਇਹ 'ਚ 106 ਲੋਕ ਸਫ਼ਰ ਕਰ ਰਹੇ ਹੁੰਦੇ ਨੇ। ਉਹਨਾਂ 'ਚੋਂ ਕੁਝ ਵਪਾਰੀ ਲੋਕ ਹੁੰਦੇ ਨੇ ਤੇ ਕੁਝ ਉੱਥੇ ਦੇ ਸਥਾਨਕ ਲੋਕ ਹੁੰਦੇ ਨੇ ਤੇ ਕੁਝ ਟੂਰਿਸਟ ਲੋਕ ਹੁੰਦੇ ਨੇ। ਜਦੋਂ ਇਹ ਟ੍ਰੇਨ ਉੱਥੋਂ ਰਵਾਨਾ ਹੁੰਦੀ ਹੈ, ਤਾਂ ਅਗਲੇ ਦਿਨ ਹੀ 15 ਜੁਲਾਈ ਨੂੰ ਉੱਥੇ ਸਾਰੇ ਪੈਰਿਸ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ ਤੇ ਉੱਥੇ ਖਬਰਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਇਹ ਟ੍ਰੇਨ ਹੈ ਜਿਹੜੀ ਲਾਪਤਾ ਹੋ ਗਈ ਹੈ, ਕਿਉਂਕਿ ਉੱਥੇ ਇੱਕ ਪਹਾੜੀ ਪੈਂਦੀ ਹੈ ਜਿਹਦਾ ਨਾਮ ਲੋਮਗਾਰਡਸ ਹੁੰਦਾ ਹੈ। ਇਹ ਟ੍ਰੇਨ ਉਹਦੀ ਸੁਰੰਗ ਦੇ ਵਿੱਚ ਹੈ ਜਿਹੜੀ ਐਂਟਰ ਤਾਂ ਹੋ ਜਾਂਦੀ ਹੈ, ਪਰ ਸੁਰੰਗ ਤੋਂ ਬਾਹਰ ਨਹੀਂ ਆਉਂਦੀ। ਸਾਰੇ ਕਿਤੇ ਖਬਰਾਂ ਚਲਾਈਆਂ ਜਾਂਦੀਆਂ ਨੇ ਵੀ ਇਹ ਟ੍ਰੇਨ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਇਹ 'ਚ ਕੋਈ ਤਕਨੀਕੀ ਖਰਾਬੀ ਆ ਗਈ ਜਾਂ ਪਟੜੀ ਤੋਂ ਲਹਿ ਗਈ, ਵੀ ਇਹ ਹੈ ਜਿਹੜੀ ਟ੍ਰੇਨ ਹੈ ਗਾਇਬ ਹੋ ਗਈ। ਪਰ ਅਚਾਨਕ ਕੀ ਹੁੰਦਾ ਹੈ, ਦੋ ਲੋਕ ਉਸ ਸੁਰੰਗ ਵਿੱਚੋਂ ਤੁਰ ਕੇ ਬਾਹਰ ਆਉਂਦੇ ਨੇ, ਜਿਹੜੇ ਕਿ ਉਸੇ ਟ੍ਰੇਨ ਵਿੱਚ ਸਫ਼ਰ ਕਰ ਰਹੇ ਹੁੰਦੇ ਹਨ। ਜਦੋਂ ਉਹ ਦੋ ਲੋਕ ਬਾਹਰ ਆਉਂਦੇ ਨੇ, ਉਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ, ਤਾਂ ਉਹਨਾਂ ਦੀ ਜਿਹੜੀ ਦਿਮਾਗੀ ਹਾਲਤ ਹੈ ਉਹ ਸਹੀ ਨਹੀਂ ਹੁੰਦੀ, ਉਹ ਮੈਂਟਲੀ ਹੱਲ ਜਾਂਦੇ ਨੇ, ਉਹ ਕੁਝ ਵੀ ਨਹੀਂ ਦੱਸਦੇ। ਤਾਂ ਫੇਰ ਕੀ ਹੁੰਦਾ ਹੈ, ਉੱਥੇ ਇੱਕ ਟੀਮ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਐਂ ਲੱਗਦਾ ਹੈ ਵੀ ਇਹ ਕਿਤੇ, ਰਿਪੋਰਟਸ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਵੀ ਇਹ ਕਿਤੇ ਪਟੜੀ ਤੋਂ ਨਾ ਲਹਿ ਗਈ ਹੋਵੇ ਜਾਂ ਇਹ 'ਚ ਕੋਈ ਤਕਨੀਕੀ ਖਰਾਬੀ ਨਾ ਆ ਗਈ ਹੋਵੇ। ਜਦੋਂ ਟੀਮ ਤਿਆਰ ਕੀਤੀ ਜਾਂਦੀ ਹੈ ਤਾਂ ਉਦੋਂ ਇੰਨਾ ਐਡਵਾਂਸ ਸਿਸਟਮ ਨਹੀਂ ਸੀ ਵੀ ਸਾਰਾ ਕੁਝ ਮੈਨੂਅਲੀ ਕੀਤਾ ਜਾਂਦਾ ਸੀ, ਕੋਈ ਵੀ ਆਟੋਮੈਟਿਕ ਚੀਜ਼ ਨਹੀਂ ਉਦੋਂ ਤਿਆਰ ਹੋਈ ਸੀ ਤੇ ਨਾ ਹੀ ਉਹ ਟ੍ਰੇਨ 'ਚ GPS ਸੀ ਵੀ ਉਹ ਤੋਂ ਪਤਾ ਲਗਾਇਆ ਜਾ ਸਕੇ ਟ੍ਰੇਨ ਕਿੱਥੇ ਹੈ। ਤਾਂ ਉਹ ਟੀਮ ਚੰਗੀ ਤਰ੍ਹਾਂ ਜਾਂਚ ਕਰਦੀ ਹੈ, ਉਹ ਸਾਰੇ ਸਟੇਸ਼ਨਾਂ ਤੋਂ ਪੁੱਛਤਾਛ ਕਰਦੀ ਹੈ ਵੀ ਇੱਥੇ ਤਾਂ ਨਹੀਂ ਟ੍ਰੇਨ ਆਈ ਅੱਗੇ ਵਾਲੇ ਸਟੇਸ਼ਨਾਂ ਤੋਂ। ਤੇ ਉਹ ਰੇਲਵੇ ਲਾਈਨਾਂ ਦੀ ਵੀ ਚੰਗੀ ਤਰ੍ਹਾਂ ਜਾਂਚ ਕਰਦੀ ਹੈ, ਵੀ ਸਾਰੇ ਸਟੇਸ਼ਨਾਂ ਤੋਂ ਪੁੱਛਦੀ ਹੈ ਵੀ ਕਿੱਥੋਂ ਕਿੱਥੋਂ ਇਹ ਟ੍ਰੇਨ ਹੈ ਜਿਹੜੀ ਪਾਸ ਹੋਈ ਹੈ, ਕਿਹੜੇ ਸਟੇਸ਼ਨਾਂ ਤੋਂ। ਤਾਂ ਫਿਰ ਕੀ ਹੁੰਦਾ ਹੈ, ਉਸ ਤੋਂ ਬਾਅਦ ਇੱਕ ਕਿਸਾਨ ਉੱਥੇ ਦਾ ਸਾਹਮਣੇ ਆਉਂਦਾ 4 ਦਿਨਾਂ ਬਾਅਦ, ਜਿਹਦਾ ਨਾਮ ਹੈਨਰੀ ਡਿਪੋਰਟ ਹੁੰਦਾ ਹੈ। ਜਦੋਂ ਕਿਸਾਨ ਆ ਕੇ ਦੱਸਦਾ ਵੀ ਮੈਂ ਆਪਣੇ ਖੇਤਾਂ ਵਿੱਚ ਦੀ ਇੱਕ ਟ੍ਰੇਨ ਗੁਜ਼ਰਦੀ ਦੇਖੀ ਹੈ, ਜਿਹਦੇ ਤਿੰਨ ਡੱਬੇ ਸੀ ਤੇ ਇਹ ਇੱਕ ਇੰਜਣ ਸੀ, ਨਾ ਹੀ ਉਹ ਟ੍ਰੇਨ ਦੀ ਕੋਈ ਆਵਾਜ਼ ਸੀ ਤੇ ਨਾ ਹੀ ਕੋਈ ਲਾਈਟ ਚੱਲ ਰਹੀ ਸੀ, ਵੀ ਮੇਰੇ ਖੇਤਾਂ ਵਿੱਚ ਦੀ ਤਾਂ ਕੋਈ ਪਟੜੀ ਵੀ ਨਹੀਂ, ਇੱਕ ਤਸਵੀਰ ਦੇ ਵਾਂਗ ਇਹ ਮੇਰੀਆਂ ਅੱਖਾਂ ਸਾਹਮਣੋਂ ਲੰਘ ਗਈ, ਵੀ ਟ੍ਰੇਨ ਦਾ ਕੋਈ ਵੀ ਸ਼ੋਰ ਨਹੀਂ ਸੀ। ਤਾਂ ਉੱਥੇ ਦੇ ਅਧਿਕਾਰੀਆਂ ਨੇ ਜਦੋਂ ਜਾਂਚ ਕੀਤੀ, ਉਹਨਾਂ ਨੂੰ ਲੱਗਿਆ ਵੀ ਇਹ ਬੰਦਾ ਮਸ਼ਹੂਰ ਹੋਣ ਲਈ ਸਾਰਾ ਕੁਝ ਦੱਸ ਰਿਹਾ ਹੈ। ਫਿਰ ਉਹ ਕੀ ਕਰਦੇ ਨੇ, ਜਾਂਚ ਕਰਦੇ ਨੇ ਤੇ ਉਹ ਬੰਦੇ ਨੂੰ ਅਲੱਗ-ਅਲੱਗ ਟ੍ਰੇਨਾਂ ਦੀਆਂ ਫੋਟੋਆਂ ਦਿਖਾਉਂਦੇ ਨੇ। ਤਾਂ ਉਹ ਬੰਦਾ ਜਿਹੜਾ ਹੈਨਰੀ ਹੁੰਦਾ, ਉਹ ਉਹੀ ਟ੍ਰੇਨ ਵਾਲੀ ਫੋਟੋ, 4 ਨੰਬਰ ਟ੍ਰੇਨ ਦੀ ਫੋਟੋ ਦੇ ਉੱਤੇ ਉਂਗਲੀ ਰੱਖਦਾ ਵੀ ਹਾਂ, ਮੈਂ ਇਹ ਟ੍ਰੇਨ ਦੇਖੀ ਹੈ। ਤਾਂ ਸਾਰੇ ਲੋਕ ਚੌਂਕ ਜਾਂਦੇ ਨੇ ਵੀ ਇੱਥੇ ਤਾਂ ਕੋਈ ਰੇਲਵੇ ਲਾਈਨ ਵੀ ਨਹੀਂ, ਵੀ ਕਿਵੇਂ ਇਹ ਟ੍ਰੇਨ ਹੈ ਜਿਹੜੀ ਇੱਥੋਂ ਪਾਸ ਹੋਈ ਹੈ, ਵੀ ਕੀ ਗੱਲ ਹੈ। ਤਾਂ ਫਿਰ ਉਸ ਤੋਂ ਬਾਅਦ ਉਸੇ ਪਿੰਡ ਦੀ ਇੱਕ ਕੁੜੀ 19 ਸਾਲਾਂ ਦੀ, ਜਿਹਦਾ ਨਾਮ ਅਲੀਸ਼ਾ ਹੁੰਦਾ ਹੈ, ਉਹ ਸਾਹਮਣੇ ਆਉਂਦੀ ਹੈ ਤੇ ਉਹ ਵੀ ਇਹ ਗੱਲ ਦੱਸਦੀ ਹੈ ਉਸੇ ਬੰਦੇ ਦੀ ਤਰ੍ਹਾਂ ਵੀ ਸ਼ਾਮ ਨੂੰ ਮੇਰੇ ਘਰ ਕੋਲ ਦੀ ਜਦੋਂ ਥੋੜਾ ਜਿਹਾ ਹਨੇਰਾ ਹੋ ਰਿਹਾ ਸੀ, ਵੀ ਉਦੋਂ ਇੱਕ ਟ੍ਰੇਨ ਲੰਘੀ ਹੈ, ਜਿਹਦੀ ਨਾ ਕੋਈ ਆਵਾਜ਼ ਸੀ ਤੇ ਨਾ ਹੀ ਕੋਈ ਲਾਈਟ ਚੱਲ ਰਹੀ ਸੀ, ਕਾਲੇ ਰੰਗ ਦੀ ਉਹ ਟ੍ਰੇਨ ਸੀ। ਤੇ ਫਿਰ ਅਧਿਕਾਰੀ ਜਾਂਚ ਕਰਦੇ ਨੇ ਤੇ ਉਹਨੂੰ ਵੀ ਟ੍ਰੇਨਾਂ ਦੀਆਂ ਅਲੱਗ-ਅਲੱਗ ਦੀਆਂ ਫੋਟੋਆਂ ਦਿਖਾਉਂਦੇ ਨੇ, ਤਾਂ ਉਹ ਵੀ ਉਸੇ 4 ਨੰਬਰ ਟ੍ਰੇਨ ਦੀ ਫੋਟੋ ਦੇ ਉੱਪਰ ਉਂਗਲੀ ਰੱਖਦੀ ਹੈ ਵੀ ਹਾਂ, ਇਹ ਟ੍ਰੇਨ ਮੈਂ ਦੇਖੀ ਹੈ। ਤਾਂ ਜਿਹੜਾ ਸਾਰਾ ਰੇਲਵੇ ਡਿਪਾਰਟਮੈਂਟ ਹੁੰਦਾ ਉਹ ਵੀ ਹੈਰਾਨ ਹੋ ਜਾਂਦਾ ਹੈ। ਪੂਰੇ ਯੂਰਪ 'ਚ ਹੱਲਾ ਗੁੱਲਾ ਮੱਚ ਜਾਂਦਾ, ਖਬਰਾਂ ਚਲਾਈਆਂ ਜਾਂਦੀਆਂ ਨੇ। ਕੁਝ ਲੋਕ ਕਹਿੰਦੇ ਨੇ ਵੀ ਇਹ ਟ੍ਰੇਨ ਨੂੰ ਅਗਵਾ ਨਾ ਕਰ ਲਿਆ ਹੋਵੇ। ਤਾਂ ਉਦੋਂ ਵਰਲਡ ਵਾਰ ਦਾ ਵੀ ਟਾਈਮ ਹੁੰਦਾ ਹੈ। ਕੁਝ ਲੋਕ ਕਹਿੰਦੇ ਨੇ ਵੀ ਇਹ ਤੇ ਯੁੱਧ ਦਾ ਪ੍ਰਯੋਗ ਨਾ ਕੀਤਾ ਗਿਆ ਹੋਵੇ। ਉੱਥੇ ਹੀ ਕੁਝ ਲੋਕ ਕਹਿੰਦੇ ਨੇ ਵੀ ਇਹ ਕੋਈ ਸਰਕਾਰ ਗੱਲ ਨੂੰ ਅੱਗੇ ਨਹੀਂ ਲਿਆ ਰਹੀ, ਵੀ ਕਿਸੇ ਹੋਰ ਦੇਸ਼ ਨੇ ਵੀ ਅਗਵਾ ਨਾ ਟ੍ਰੇਨ ਨੂੰ ਕਰ ਲਿਆ ਹੋਵੇ। ਤਾਂ ਫਿਰ ਉੱਥੇ ਇੱਕ ਹੈਰਾਨੀਜਨਕ ਖੁਲਾਸਾ ਹੁੰਦਾ ਹੈ। ਇਟਲੀ ਦੇ ਇੱਕ ਪਿੰਡ ਦੇ ਲੋਕ ਸਾਰੇ ਰੇਲਵੇ ਡਿਪਾਰਟਮੈਂਟ ਨਾਲ ਗੱਲਬਾਤ ਕਰਦੇ ਨੇ। ਉਹ ਇਹ ਗੱਲ ਸਾਹਮਣੇ ਰੱਖਦੇ ਨੇ ਵੀ ਜਦੋਂ ਸ਼ਾਮ ਨੂੰ ਸਾਡੇ ਪਿੰਡ ਥੋੜਾ ਥੋੜਾ ਕੋਰਾ ਪੈ ਰਿਹਾ ਸੀ, ਤਾਂ ਸਾਡੇ ਪਿੰਡ ਦੇ ਲੋਕਾਂ ਨੇ ਦੇਖਿਆ ਉੱਥੋਂ ਇੱਕ ਕਾਲੇ ਰੰਗ ਦੀ ਟ੍ਰੇਨ ਲੰਘੀ ਹੈ, ਜਿਹਦੇ ਕਿ ਤਿੰਨ ਡੱਬੇ ਸੀ ਤੇ ਇੱਕ ਇੰਜਣ ਸੀ। ਪਹਿਲਾਂ ਵਾਂਗ ਹੀ ਉਹ ਟ੍ਰੇਨ 'ਚ ਨਾ ਕੋਈ ਲਾਈਟ ਚੱਲ ਰਹੀ ਸੀ ਤੇ ਨਾ ਉਹਦੀ ਕੋਈ ਆਵਾਜ਼ ਸੀ। ਸਾਡੇ ਦੇਖਦੇ ਦੇਖਦੇ ਹੀ ਉਹ ਸੰਘਣੇ ਕੋਰੇ 'ਚ ਦਾਖਲ ਹੋ ਗਈ, ਵੀ ਸਾਨੂੰ ਪਤਾ ਨਹੀਂ ਲੱਗਿਆ ਉਹ ਟ੍ਰੇਨ ਕਿੱਥੇ ਗਈ। ਤਾਂ ਇਹ ਗੱਲ ਸੁਣ ਕੇ ਰੇਲਵੇ ਡਿਪਾਰਟਮੈਂਟ ਵਾਲੇ ਸਾਰੇ ਹੈਰਾਨ ਹੋ ਜਾਂਦੇ ਨੇ। ਅਲੱਗ-ਅਲੱਗ ਟੀਮਾਂ ਬਣਾਈਆਂ ਜਾਂਦੀਆਂ ਨੇ, ਪਰ ਉਹ ਟੀਮਾਂ ਨੂੰ ਵੀ ਨਹੀਂ ਜਾਂਚ ਕਰਨ ਤੇ ਪਤਾ ਲੱਗਦਾ ਵੀ ਉਹ ਟ੍ਰੇਨ ਹੈ ਜਿਹੜੀ ਗਈ ਕਿੱਧਰ, ਵੀ ਸੁਰੰਗ 'ਚ ਐਂਟਰ ਤਾਂ ਹੋਈ ਸੀ ਪਰ ਬਾਹਰ ਨਹੀਂ ਆਈ। ਉੱਥੇ ਹੀ ਇੱਕ ਸਾਇੰਟਿਸਟ ਹੁੰਦਾ ਹੈ ਯੂਰਪ ਦਾ, ਜਿਹਦਾ ਨਾਮ ਹੁੰਦਾ ਐਂਡਰੂ ਪੌਕ। ਉਹਨੇ ਇੱਕ ਖੋਜ ਕੀਤੀ ਹੁੰਦੀ ਹੈ ਆਪਦੀ, ਉਹਦੀ ਰਿਪੋਰਟ ਅਨੁਸਾਰ ਵੀ ਇਹ ਟ੍ਰੇਨ ਹੈ ਜਿਹੜੀ ਟਾਈਮ ਲੂਪ 'ਚ ਚਲੀ ਗਈ ਤੇ ਉਹਦੀ ਜਿਹੜੀ ਰਿਪੋਰਟ ਹੈ ਉਹ ਅੱਗੇ ਲੀਕ ਹੋ ਜਾਂਦੀ ਹੈ। ਉਸ ਰਿਪੋਰਟ 'ਚ ਲਿਖਿਆ ਹੁੰਦਾ ਹੈ ਵੀ ਇਹ ਟ੍ਰੇਨ ਹੈ ਜਿਹੜੀ ਕਿਸੇ ਟਾਈਮ ਲੂਪ 'ਚ ਐਂਟਰ ਹੋ ਗਈ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੋਣਾ ਜਿਹਨੇ ਜਿਹਨੇ ਟਾਈਮ ਲੂਪ ਪੜ੍ਹਿਆ ਵੀ ਕਈ ਵਾਰ ਇਹ ਟਾਈਮ ਲੂਪ ਨੇ ਜਿਹੜੇ ਅਲੱਗ-ਅਲੱਗ ਥਾਵਾਂ ਤੇ ਬਣਦੇ ਰਹਿੰਦੇ ਨੇ। ਜਿਹੜਾ ਬੰਦਾ ਉਹ 'ਚ ਐਂਟਰ ਹੋ ਜਾਂਦਾ ਉਹ ਕਦੇ ਬਾਹਰ ਨਹੀਂ ਆਉਂਦਾ, ਕੋਈ ਭਵਿੱਖ 'ਚ ਚਲਾ ਜਾਂਦਾ ਤੇ ਕੋਈ ਪਿੱਛੇ ਚਲਾ ਜਾਂਦਾ। ਉਹ ਸਾਇੰਟਿਸਟ ਨੇ ਇਸ ਰਿਪੋਰਟ 'ਚ ਐਵੇਂ ਲਿਖਿਆ ਸੀ ਵੀ ਜਿਹੜੀ ਇਹ ਟ੍ਰੇਨ ਹੈ ਇਹ ਵੀ ਲੂਪ 'ਚ ਐਂਟਰ ਹੋ ਕੇ ਜਾਂ ਤਾਂ ਕਿਸੇ ਅੱਗੇ ਭਵਿੱਖ 'ਚ ਚਲੀ ਗਈ ਹੈ ਜਾਂ ਟਾਈਮ 'ਚ ਪਿੱਛੇ ਚਲੀ ਗਈ ਹੈ। ਤੇ ਫੇਰ ਕੀ ਹੁੰਦਾ ਹੈ, 10 ਸਾਲਾਂ ਬਾਅਦ ਇੱਕ ਇਟਲੀ ਦੇ ਸਟੇਸ਼ਨ ਤੇ ਸਵੇਰੇ 6 ਵਜੇ, ਛੋਟਾ ਜਿਹਾ ਸਟੇਸ਼ਨ ਹੁੰਦਾ ਪਿੰਡ ਦਾ, ਉੱਥੇ ਅਚਾਨਕ ਆ ਕੇ ਇੱਕ ਟ੍ਰੇਨ ਰੁਕਦੀ ਹੈ। ਜਦੋਂ ਦਾ ਉੱਥੇ ਦਾ ਸਟੇਸ਼ਨ ਮਾਸਟਰ ਦੇਖਦਾ ਵੀ ਇਹ ਟ੍ਰੇਨ ਨਾ ਤਾਂ ਕਿਸੇ ਸਕੇਜੂਲ 'ਚ ਸੀ, ਵੀ ਇਹ ਟ੍ਰੇਨ ਕਿੱਥੋਂ ਆਈ, ਵੀ ਨਾ ਇਹ ਟ੍ਰੇਨ ਨੇ ਕੋਈ ਸਿਗਨਲ ਦਿੱਤਾ। ਉਹ ਟ੍ਰੇਨ ਨੂੰ ਜੰਗ ਲੱਗੀ ਪਈ ਹੁੰਦੀ ਹੈ, ਉਹਦੇ ਡੱਬਿਆਂ 'ਚ ਵੀ ਮਿੱਟੀ ਭਰੀ ਪਈ ਹੁੰਦੀ ਹੈ ਤੇ ਉਹ ਸਟੇਸ਼ਨ ਮਾਸਟਰ ਉੱਥੇ ਬੰਦਿਆਂ ਨੂੰ ਬੁਲਾਉਂਦਾ ਹੈ ਤੇ ਉਹ ਟ੍ਰੇਨ ਦੇ ਜਦੋਂ ਅੰਦਰ ਚੜ੍ਹ ਕੇ ਦੇਖਦੇ ਨੇ, ਉਹ ਟ੍ਰੇਨ ਦੀ ਹਾਲਤ ਹੈ ਜਿਹੜੀ ਬਹੁਤ ਬੁਰੀ ਹੋ ਚੁੱਕੀ ਹੁੰਦੀ ਹੈ। ਡੱਬਿਆਂ 'ਚ ਜੰਗ ਲੱਗੀ ਪਈ ਹੁੰਦੀ ਹੈ, ਮਿੱਟੀ ਭਰੀ ਪਈ ਹੁੰਦੀ ਹੈ ਤੇ ਉਹ ਡੱਬੇ 'ਚ ਜਿਹੜਾ ਕੋਈ ਵੀ ਬੰਦਾ ਮੌਜੂਦ ਨਹੀਂ ਹੁੰਦਾ। ਜਦੋਂ ਉਹ ਛਾਣਬੀਨ ਕਰਦੇ ਨੇ, ਦੇਖਦੇ ਨੇ, ਤਾਂ ਉਸ ਟ੍ਰੇਨ ਦੀ ਸੀਟ, ਇੱਕ ਸੀਟ ਦੇ ਪਿੱਛੇ ਖਰੋਚ ਕੇ ਕੁਝ ਲਿਖਿਆ ਹੁੰਦਾ ਹੈ। ਉਹ ਇਹ ਲਿਖਿਆ ਹੁੰਦਾ ਹੈ ਕਿ ਤੁਸੀਂ ਇਹ ਦਰਵਾਜ਼ਾ ਨਾ ਖੋਲ੍ਹਣਾ, ਅਸੀਂ ਕਦੇ ਵੀ ਮੁੜ ਕੇ ਨਹੀਂ ਆਵਾਂਗੇ। ਇਹ ਪੜ੍ਹ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਵੀ ਉਹ ਕਿਹੜਾ ਦਰਵਾਜ਼ਾ ਹੈ ਜਿਹੜੇ ਨੂੰ ਇਹ ਖੋਲ੍ਹਣ ਦੀ ਗੱਲ ਕਰ ਰਹੇ ਨੇ ਵੀ ਅਸੀਂ ਕਦੇ ਮੁੜ ਕੇ ਨਹੀਂ ਆਉਣਾ, ਵੀ ਇਹ ਕਿਹਨੇ ਲਿਖਿਆ ਹੈ। ਤਾਂ ਸਾਰੇ ਇਹ ਵੀ ਗੱਲ ਤੋਂ ਹੈਰਾਨ ਹੁੰਦੇ ਨੇ ਜਦੋਂ ਪਤਾ ਲੱਗਦਾ ਹੈ ਵੀ ਇਹ ਤਾਂ ਉਹੀ 4 ਨੰਬਰ ਟ੍ਰੇਨ ਹੈ ਜਿਹੜੀ 10 ਸਾਲ ਪਹਿਲਾਂ ਗਾਇਬ ਹੋ ਗਈ ਸੀ ਉਸ ਸੁਰੰਗ ਤੋਂ, ਵੀ ਇਹ ਇੱਥੇ ਕਿਵੇਂ ਆਈ, ਕਿਉਂਕਿ ਉਹ ਸੈਂਕੜੇ ਦੂਰ ਹੁੰਦਾ ਹੈ ਉਹ ਸਟੇਸ਼ਨ ਤੋਂ ਜਿੱਥੋਂ ਉਹ ਰਵਾਨਾ ਹੋਈ ਹੁੰਦੀ ਹੈ। ਉਹ ਸਾਰੇ ਹੈਰਾਨ ਹੁੰਦੇ ਨੇ ਵੀ ਕਿਵੇਂ ਇਹ 10 ਸਾਲਾਂ ਬਾਅਦ ਨਾ ਕੋਈ ਇਹਦਾ ਡਰਾਈਵਰ ਹੈ, ਨਾ ਕੋਈ ਇਹਨੇ ਸਿਗਨਲ ਦਿੱਤਾ, ਨਾ ਆਵਾਜ਼ ਕਰੀ, ਵੀ ਕਿਵੇਂ ਇਹ ਸਟੇਸ਼ਨ ਤੇ ਆ ਗਈ। ਤਾਂ ਸਾਰੇ ਲੋਕ ਹੀ ਇਹ ਖੜੇ ਕਰ ਰਹੇ ਹੁੰਦੇ ਨੇ, ਇਹ ਦਿਮਾਗ ਲਾ ਰਹੇ ਹੁੰਦੇ ਨੇ ਵੀ ਇਹ ਟ੍ਰੇਨ ਦੇ ਜਿਹੜੇ ਦੋ ਵਿਅਕਤੀ ਸੀ ਉਹ ਬਾਹਰ ਸੁਰੰਗ ਤੋਂ ਕਿਵੇਂ ਆਏ, ਉਹਨਾਂ ਦੀ ਦਿਮਾਗੀ ਹਾਲਤ ਕਿਵੇਂ ਖਰਾਬ ਹੋਈ, ਵੀ ਉਹ 104 ਬੰਦੇ ਕਿੱਧਰ ਗਏ। ਸਾਰੇ ਲੋਕ ਹੀ ਹਜੇ ਤੱਕ ਵੀ ਇਹ ਸਵਾਲਾਂ ਦਾ ਜਿਹੜਾ ਕੋਈ ਸੋਲਿਊਸ਼ਨ ਨਹੀਂ ਕੱਢ ਸਕੇ, ਨਾ ਉਹਨਾਂ ਨੂੰ ਹਜੇ ਤੱਕ ਪਤਾ ਲੱਗਿਆ ਵੀ 10 ਸਾਲਾਂ ਵਾਸਤੇ ਇਹ ਟ੍ਰੇਨ ਹੈ ਜਿਹੜੀ ਵੀ ਕਿੱਥੇ ਚਲੀ ਗਈ ਸੀ, ਪਤਾ ਨਹੀਂ ਕਿਸੇ ਟਾਈਮ ਲੂਪ 'ਚ ਚਲੀ ਗਈ ਸੀ ਜਾਂ ਕਿੱਥੇ ਚਲੀ ਗਈ ਸੀ। ਇਹ ਸਵਾਲ ਨੇ ਜਿਹੜੇ ਹਜੇ ਤੱਕ ਵੀ ਉੱਥੇ ਹੀ ਖੜੇ ਨੇ, ਇਹਨਾਂ ਦਾ ਕੋਈ ਸੋਲਿਊਸ਼ਨ ਨਹੀਂ ਲੱਭ ਸਕਿਆ। ਸੋ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੈ, Channel nu like and subscribe ਜਰੂਰ ਕਰਨਾ। ਮੈਂ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹੂੰਗਾ। ਮੈਨੂੰ ਦਿਓ ਇਜਾਜ਼ਤ, ਤੁਹਾਡਾ ਆਪਣਾ ਪਰਮਿੰਦਰ ਸੰਧੂ। ਧੰਨਵਾਦ ਜੀ।